ਰੱਖੜੀ ਦੇ ਪਵਿੱਤਰ ਤਿਉਹਾਰ ਤੇ ਜਿੱਥੇ ਚਾਰ ਚੁਫੇਰੇ ਜਿਹੜੀਆਂ ਨੇ ਰੌਣਕਾਂ ਦੇਖਣ ਨੂੰ ਨਜ਼ਰ ਆ ਰਹੀਆਂ ਨੇ, ਉੱਥੇ ਹੀ ਜੇਕਰ ਗੁਰਦਾਸਪੁਰ ਸ਼ਹਿਰ ਦੀ ਗੱਲ ਕੀਤੀ ਜਾਵੇ ਤੇ ਇਸ ਵੇਲੇ ਅਸੀਂ ਗੁਰਦਾਸਪੁਰ ਸ਼ਹਿਰ ਦੇ ਬਟਾਲਾ ਰੋਡ ਦੇ ਉੱਪਰ ਖੜ੍ਹੇ ਹਾਂ। ਬਟਾਲਾ ਰੋਡ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਕਾਨਾਂ ਜਿਹੜੀਆਂ ਨੇ ਰੱਖੜੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਐਨ ਸਜੀਆਂ ਹੋਈਆਂ ਨੇ। ਦੁਕਾਨਾਂ ਦੇ ਉੱਪਰ ਜਿੱਥੇ ਚਹਿਲ ਪਹਿਲ ਬੀਤੇ ਦਿਨ ਤੋਂ ਜਿਹੜੀ ਹੈ ਪੂਰੇ ਬਾਜ਼ਾਰ ਦੇ ਵਿੱਚ, ਵੱਖੋ ਵੱਖ ਬਾਜ਼ਾਰਾਂ ਦੇ ਵਿੱਚ ਜਿਹੜੀ ਦੇਖਣ ਨੂੰ ਮਿਲ ਰਹੀ ਸੀ, ਉੱਥੇ ਹੀ ਬਟਾਲਾ ਰੋਡ ਤੇ ਵੀ ਕੁਝ ਦੁਕਾਨਦਾਰ ਨੇ ਜਿਨ੍ਹਾਂ ਵੱਲੋਂ ਰੱਖੜੀਆਂ ਜਿਹੜੀਆਂ ਸਜਾਈਆਂ ਹੋਈਆਂ ਨੇ। ਬੇਸ਼ੱਕ ਦੁਕਾਨ ਦੇ ਅੰਦਰ ਅੱਧਾ ਦਿਨ ਤਿਉਹਾਰ ਦਾ ਨਿਕਲ ਚੁੱਕਾ, ਟਾਵਾਂ ਟਾਵਾਂ ਗਾਹਕ ਨਜ਼ਰ ਆ ਰਿਹਾ। ਤੇ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਲਗਭਗ ਜਿਹੜਾ ਤਿਉਹਾਰ ਹੈ ਨਿਕਲ ਚੁੱਕਾ ਹੈ, ਸਮਾਂ ਕਰੀਬ 12 ਵਜੇ ਦਾ ਹੋਣ ਵਾਲਾ ਅੱਜ ਰੱਖੜੀ ਵਾਲੇ ਦਿਨ।
ਤਿਉਹਾਰ ਪਹਿਲੇ ਦੇ ਮੁਕਾਬਲੇ ਤੇ ਨਹੀਂ ਰਿਹਾ ਉਹੋ ਜਿਹਾ।
ਕਾਰਨ ਕੀ ਹੈ?
ਕਾਰਨ ਇਹ ਵਾ ਕਿ ਲੋਕਾਂ ਦੀ ਜਿਹੜੀ ਹੈ ਲਾਈਫ ਉਹ ਬਿਜ਼ੀ ਹੋ ਗਈ ਹੈ।
ਅੱਛਾ ਜੀ।
ਬਿਜ਼ੀ ਹੋਣ ਦੇ ਕਾਰਨ ਸਮਾਂ ਨਹੀਂ ਹੈ ਕਿ ਜਿਹੜਾ ਪਹਿਲਾਂ ਭੈਣਾਂ ਆਉਂਦੀਆਂ ਸੀ ਇੱਕ ਦੂਜੇ ਦੇ ਘਰ, ਰਹਿੰਦੀਆਂ ਸੀ 10-15 ਦਿਨ, ਉਹ ਸਮਾਂ ਨਹੀਂ ਹੈ। ਅੱਜ ਕੱਲ੍ਹ ਤੇ ਇਹ ਵਾ ਕਿ ਜੇ ਅਸੀਂ ਗਏ ਹਾਂ ਤੇ ਘੰਟੇ ਕੁ ਬਾਅਦ ਜਿਹੜਾ ਵਾ ਕਿ ਨਾਲ ਹੀ ਵਾਪਸ ਤੁਰਨਾ ਪੈਂਦਾ।
ਅੱਛਾ ਜੀ।
ਦੂਜਾ ਇਹਦਾ ਫੈਕਟਰ ਹੈਗਾ ਜਿਹੜੀ ਆਨਲਾਈਨ ਸ਼ੌਪਿੰਗ। ਆਨਲਾਈਨ ਸ਼ੌਪਿੰਗ ਨੇ ਜਿਹੜਾ ਇਹਨੂੰ ਬੜਾ ਪ੍ਰਭਾਵਿਤ ਕੀਤਾ। ਲੋਕੀ ਜੇ ਇੱਥੇ ਹੀ ਬੈਠੇ ਆ, ਅਸੀਂ ਆਪ ਹੀ ਗੱਲ ਕਰੀਏ, ਇੱਥੇ ਹੀ ਆਨਲਾਈਨ ਜਿਹੜੀ ਹੈ ਸ਼ੌਪਿੰਗ ਕਰਕੇ ਤੇ ਐਡਰੈਸ ਉਹਦਾ ਹੀ ਪਾ ਦਈਦਾ ਤੇ ਪੇਮੈਂਟ ਇੱਥੇ ਹੀ ਹੋ ਜਾਂਦੀ ਹੈ, ਤੇ ਜਾਣਾ ਕਿੱਦਾਂ ਕਿਸੇ ਨੇ? ਤੇ ਜੇ ਲੋਕੀ ਆਏਗੇ ਨਹੀਂ ਇੱਕ ਦੂਜੇ ਦੇ ਸ਼ਹਿਰ, ਤੇ ਆਪਣੇ ਸ਼ਹਿਰ ਦਾ ਤੇ ਦੇਖੋ ਬਹੁਤ ਘੱਟ ਹੀ ਗਾਹਕ ਹੁੰਦਾ। ਸ਼ੌਂਕ ਹੁੰਦਾ ਵਾ ਰੱਖੜੀ ਦਾ ਕਿ ਅਸੀਂ ਦੂਜੇ ਦੇ ਸ਼ਹਿਰ ਜਾਈਏ, ਆਪਣੇ ਜਿਹੜੀ ਆ ਭੈਣਾਂ ਉਹ ਭਰਾ ਵਾਸਤੇ ਮਿਠਾਈਆਂ ਲੈਣ, ਪਰ ਉਹੋ ਜਿਹਾ ਰਿਹਾ ਨਹੀਂ ਸਮਾਂ।
ਸੋ ਇਹਨਾਂ ਤੋਂ ਇਲਾਵਾ ਹੋਰ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਸਜੀਆਂ ਹੋਈਆਂ ਨੇ। ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਵੀਰਾਂ ਵਾਸਤੇ ਬੜੇ ਚਾਵਾਂ ਦੇ ਨਾਲ ਰੱਖੜੀ ਦੀ ਖਰੀਦੋ ਫਰੋਖਤ ਕਰ ਰਹੀਆਂ ਨੇ। ਸੋ ਗੱਲਬਾਤ ਕਰ ਲੈਂਦੇ ਆ ਦੁਕਾਨਦਾਰਾਂ ਦੇ ਨਾਲ। ਗੁਰਦਾਸਪੁਰ ਬਟਾਲਾ ਰੋਡ ਤੇ ਖੜ੍ਹੇ ਆ। ਭਾਈ ਸਾਹਿਬ, ਇਹ ਇਸ ਵਾਰ ਲਗਭਗ ਜਿਹੜਾ ਵਾ ਰੱਖੜੀ ਦਾ ਤਿਉਹਾਰ ਹੈ ਜਿਹੜਾ, ਉਹਦਾ ਸਮਾਂ ਅੱਧਾ ਦਿਨ ਨਿਕਲ ਚੁੱਕਾ, ਲਗਭਗ ਸਮਾਪਤੀ ਤੇ ਹੈ, ਤੇ ਕਿਵੇਂ ਦਾ ਤਿਉਹਾਰ ਰਿਹਾ ਤੁਹਾਡਾ?
ਦੇਖੋ ਜੀ, ਗੱਲ ਹੈ ਅੱਗੇ ਇੱਕ ਮਹੀਨਾ ਪਹਿਲਾਂ ਗਾਹਕ ਦੀ ਸ਼ੁਰੂਆਤ ਹੋ ਜਾਂਦੀ ਸੀਗਾ। ਹਾਂਜੀ। ਇਸ ਵਾਰੀ ਗਾਹਕ ਦਾ ਕੋਈ ਉਹੋ ਜਿਹਾ ਰੁਝਾਨ ਨਹੀਂ ਹੈਗਾ। ਜੇ ਇੱਕ ਦੋ ਦਿਨ ਲੱਗ ਵੀ ਗਏ ਤੇ ਕੋਈ ਐਡੀ ਵੱਡੀ ਗੱਲ ਨਹੀਂ ਬਣਦੀ, ਉਨਾ ਕੁ ਮਾਲ ਬਚ ਜਾਂਦਾ ਵਾ ਤੇ ਉਨੇ ਕੁ ਪੈਸੇ, ਮਤਲਬ ਕਿ ਜਿਹੜੇ ਆ ਪੈਸੇ ਬਚਤ ਵਾਲਾ ਕੰਮ ਹੈ ਨਹੀਂ। ਅੱਗੇ ਜਿਹੜੇ ਮਤਲਬ ਕਿ ਤਿਉਹਾਰ ਲੱਗਦੇ ਸੀਗਾ, ਉਹ ਅੱਗੇ ਇਹ ਸੀਗਾ ਵੀ ਮਤਲਬ ਕਿ ਬੰਦਾ ਆਦਮੀ, ਮਤਲਬ ਕਿ ਇੱਕ ਦੁਕਾਨਦਾਰ ਵੀ ਕੋਈ ਚੰਗਾ ਤਿਉਹਾਰ ਲਾ ਲੈਂਦਾ ਸੀ ਨਾ, ਤੇ ਉਹ ਵੀ ਮਤਲਬ 6 ਮਹੀਨੇ ਦੀ ਰੋਟੀ ਕੱਢ ਲੈਂਦਾ ਸੀਗਾ। ਹੁਣ ਉਹੋ ਜਿਹੀਆਂ ਕੋਈ ਗੱਲਾਂ ਬਣਦੀਆਂ ਨਹੀਂ ਹੈਗੀਆਂ ਜਿਹੋ ਜਿਹੀਆਂ ਮਤਲਬ ਕਿ ਪਹਿਲਾਂ। ਇੱਕ ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤਾ ਹੈਗਾ।
ਜੀ ਜੀ।
ਇੱਕ ਮਤਲਬ ਕਿ ਗੱਲ ਹੈਗੀ ਆ ਵੀ ਵੈਸੇ ਮਾਰਕੀਟ ਦੇ ਵਿੱਚ ਮੰਦਾ ਛਾ ਗਿਆ ਦਾ, ਪਤਾ ਨਹੀਂ ਕਿਹੜੀ ਗੱਲ ਵਾ। ਔਰ ਦੁਕਾਨਦਾਰ ਜਿਹੜੇ ਆ ਉਹ ਤਰਾਹੀ ਤਰਾਹੀ ਕਰ ਰਹੇ ਆ ਵੀ ਮਤਲਬ ਕਿ ਇਸ ਵਾਰੀ ਮੰਦੇ ਦੀ ਭਰਮਾਰ ਬਹੁਤ ਜ਼ਿਆਦਾ।
ਕੀ ਲੱਗਦਾ ਨਹੀਂ ਕਿ ਸੋਸ਼ਲ ਮੀਡੀਆ ਦੇ ਯੁੱਗ 'ਚ ਜਿੱਥੇ ਆਨਲਾਈਨ ਨੇ ਪ੍ਰਭਾਵਿਤ ਕੀਤੇ ਨੇ ਕਾਰੋਬਾਰ, ਉੱਥੇ ਸੋਸ਼ਲ ਮੀਡੀਆ ਨੇ, ਮੋਬਾਈਲਾਂ ਨੇ ਰਿਸ਼ਤੇ ਵੀ ਦੂਰ ਕਰ ਦਿੱਤੇ ਨੇ, ਰਿਸ਼ਤਿਆਂ 'ਚ ਦੂਰੀਆਂ ਨੇ?
ਬਿਲਕੁਲ ਜੀ, ਮਤਲਬ ਕਿ ਕੋਈ ਇਹੋ ਜਿਹੇ ਰਿਸ਼ਤੇ ਨਹੀਂ ਰਹੇ ਜਿਹੋ ਜਿਹੇ ਮਤਲਬ ਕਿ ਭੈਣ ਭਰਾਵਾਂ ਦੇ ਅੱਗੇ ਰਿਸ਼ਤੇ ਹੁੰਦੇ ਸੀ, ਉਹੋ ਜਿਹਾ ਮਤਲਬ ਚਾਅ ਜਿਹੋ ਜਿਹੇ ਹੁੰਦੇ ਸੀ, ਉਹੋ ਜਿਹਾ ਚਾਅ ਨਹੀਂ ਰਹੇ।
ਚਾਅ ਹੁੰਦੇ ਸੀ।
ਮਤਲਬ ਕਿ ਗੱਲ ਹੈਗੀ ਆ, ਰਿਸ਼ਤੇ ਜਿਹੜੇ ਆ ਉਹ ਦੂਰ ਹੁੰਦੇ ਜਾ ਰਹੇ ਆ। ਨਾਲੇ ਇੱਕ ਗੱਲ ਹੋਰ ਆ, ਪਰਿਵਾਰਾਂ 'ਚ ਇੱਕ ਇੱਕ ਭਰਾ ਹੁੰਦਾ ਵਾ ਤੇ ਇੱਕ ਇੱਕ ਮਤਲਬ ਕਿ ਭੈਣ ਹੁੰਦੀ ਆ, ਕਿੰਨੀਆਂ ਕੁ ਰੱਖੜੀਆਂ ਵਿਕਣੀਆਂ? ਨਾਲੇ ਜਿੰਨੀ ਕੁ ਰੱਖੜੀ ਬਣਦੀ ਵੀ ਹੈਗੀ ਆ, ਉਹਦੇ ਹਿਸਾਬ ਨਾਲ ਵੀ ਨਹੀਂ ਮਤਲਬ ਕਿ ਮਾਲ ਵਿਕਦਾ ਵੀ ਹੈ ਨਹੀਂ ਗਾ।
ਤੇ ਇਸ ਵੇਲੇ ਅਸੀਂ ਗੁਰਦਾਸਪੁਰ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਨ ਬਾਜ਼ਾਰ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਰੱਖੜੀ ਦੇ ਦਿਨ, ਰੱਖੜੀ ਦੇ ਅੱਜ ਪਵਿੱਤਰ ਦਿਨ ਤੇ ਸਮਾਂ ਕਰੀਬ 12 ਵਜੇ ਦਾ ਹੋ ਚੁੱਕਾ ਤੇ ਕੋਈ ਜ਼ਿਆਦਾ ਖਾਸ ਜਿਹੜੀਆਂ ਰੌਣਕਾਂ ਨੇ ਉਹ ਦੁਕਾਨਾਂ ਦੇ ਉੱਤੇ ਕੈਮਰੇ ਦੀ ਅੱਖ ਦੇ ਵਿੱਚ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਕਦੀ ਸਮਾਂ ਹੋਇਆ ਕਰਦਾ ਸੀ ਕਿ ਜਦੋਂ ਰੱਖੜੀ ਦਾ ਤਿਉਹਾਰ ਹੋਵੇ, ਚਾਹੇ ਦੁਸਹਿਰੇ ਦਾ ਹੋਵੇ, ਚਾਹੇ ਦੀਵਾਲੀ ਦਾ ਹੋਵੇ, ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਇੰਨੀ ਹੋਇਆ ਕਰਦੀ ਸੀ ਕਿ ਪੈਰ ਵੀ ਜਿਹੜਾ ਧਰਨ ਨੂੰ ਜਗ੍ਹਾ ਨਹੀਂ ਸੀ ਹੁੰਦੀ। ਪਰ ਅੱਜ ਪੁੱਛ ਲੈਂਦੇ ਹਾਂ ਦੁਕਾਨਦਾਰਾਂ ਨੂੰ ਕਿ ਇਹ ਰੱਖੜੀ ਦਾ ਇਸ ਵਾਰ ਦਾ ਤਿਉਹਾਰ ਜਿਹੜਾ ਕਿਵੇਂ ਦਾ ਰਿਹਾ?
ਔਨਲਾਈਨ ਨੇ ਕੰਮ ਬਹੁਤ ਖਰਾਬ ਕੀਤਾ। ਦੂਸਰਾ ਨੰਬਰ ਕਿ ਮੋਬਾਈਲਾਂ ਨੇ ਵੀ ਬਹੁਤ ਕੰਮ ਖਰਾਬ ਕੀਤਾ ਦਾ। ਪਹਿਲਾਂ ਰਿਸ਼ਤੇਦਾਰੀ ਹੁੰਦੀ ਸੀ, ਭੈਣਾਂ ਖੁਸ਼ ਹੋ ਕੇ ਆਉਂਦੀਆਂ ਸੀ, ਬੜੇ ਚਾਵਾਂ ਨਾਲ ਆਉਂਦੀਆਂ ਸੀ ਕਿ ਵੀਰੇ ਕੋਲ ਜਾਣਾ, ਭਰਾ ਕੋਲ ਜਾਣਾ।
ਜੀ ਜੀ ਉਹ ਸਿਸਟਮ ਨਹੀਂ ਰਿਹਾ।
ਪਰ ਹੁਣ ਉਹ ਸਿਸਟਮ ਰਿਹਾ ਨਹੀਂ ਹੈਗਾ ਭਾਜੀ। ਮੋਬਾਈਲਾਂ ਨੇ, ਔਨਲਾਈਨ ਚੱਲਣੇ ਨੇ ਸਾਰੇ ਕੰਮ।
ਰਿਸ਼ਤਿਆਂ 'ਚ ਵੀ ਖਰੋਟ ਆਈ ਹੈ ਤੇ ਦੂਸਰਾ ਆਨਲਾਈਨ ਨੇ ਜਿਹੜਾ ਇਹ ਕਹਿਣ ਦਾ ਮਤਲਬ ਕਿ ਜਿੱਥੇ ਕਮਾਈ ਕਰਨੀ ਸੀ ਉੱਥੇ ਉਲਟਾ ਸਗੋਂ ਨੁਕਸਾਨ
ਬਹੁਤ ਫਰਕ ਪਿਆ ਭਾਜੀ, ਬਹੁਤ ਫਰਕ ਪਿਆ, ਬਹੁਤ। ਕਮਾਈਆਂ ਤੇ ਭਾਜੀ ਹੁਣ ਤੇ ਪੱਲੋਂ ਪੈਣ ਵਾਲੀ ਗੱਲ ਹੈ ਜੀ, ਹੁਣ ਤੇ ਪੈਸੇ ਵੀ ਪੂਰੇ ਨਹੀਂ ਹੁੰਦੇ, ਸਹੀ ਗੱਲ ਪੁੱਛੋ ਤੇ।
ਪੱਲਿਓਂ ਠੀਕ ਹੈ ਜੀ। ਸੋ ਇਹ ਸਨ ਦੁਕਾਨਦਾਰ ਜਿਨ੍ਹਾਂ ਦਾ ਕਹਿਣਾ ਕਿ ਜਿਹੜੀਆਂ ਇਹ ਰੱਖੜੀਆਂ ਬਚ ਜਾਂਦੀਆਂ ਨੇ, ਉਹ ਜਿੱਥੇ ਮੋਟੀਆਂ ਕਮਾਈਆਂ ਪਹਿਲਾਂ ਹੁੰਦੀਆਂ ਸੀ ਦੁਕਾਨਦਾਰਾਂ ਨੂੰ, ਉੱਥੇ ਹੀ ਆਨਲਾਈਨ ਸ਼ਾਪਿੰਗ ਦਾ ਜਾਂ ਰਿਸ਼ਤਿਆਂ ਦੇ ਵਿੱਚ ਪਈਆਂ ਦੂਰੀਆਂ, ਰਿਸ਼ਤਿਆਂ 'ਚ ਆਈਆਂ ਖਰੋਟ ਦਾ ਕਾਰਨ ਦੁਕਾਨਦਾਰਾਂ ਦੀਆਂ ਅਸੀਂ ਦੇਖ ਰਹੇ ਹਾਂ ਕਿ ਉਸੇ ਤਰ੍ਹਾਂ ਹੀ ਅੱਧਾ ਦਿਨ ਭਾਜੀ ਨਿਕਲ ਚੁੱਕਾ ਤੇ ਰੱਖੜੀਆਂ ਉੱਦਾਂ ਹੀ ਸਜੀਆਂ ਪਈਆਂ ਨੇ।
ਨਹੀਂ, ਇਹੋ ਜਿਹੀ ਗੱਲ ਤਾਂ ਕੋਈ ਨਹੀਂ ਜੇ ਮਹਾਰਾਜ, ਕੰਮ ਤਾਂ ਬਹੁਤ ਵਧੀਆ ਰਿਹਾ ਜੀ।
ਕੰਮ ਵਧੀਆ ਰਿਹਾ।
ਹਾਂ, ਵਧੀਆ ਰਿਹਾ, ਫਸਟ ਕੱਲ੍ਹ ਇੰਨੀ ਰੌਣਕ ਸੀ, ਕੋਈ ਹਿਸਾਬ ਨਹੀਂ।
ਕੱਲ੍ਹ ਰੌਣਕ ਜ਼ਿਆਦਾ ਸੀ।
ਹਾਂ, ਕੱਲ੍ਹ ਰੌਣਕ ਜ਼ਿਆਦਾ ਸੀ, ਅੱਜ ਘੱਟ ਆ, ਪਰ ਕੱਲ੍ਹ ਬਹੁਤ ਵਧੀਆ ਰਿਹਾ ਸਰ।
ਇਹ ਕੁਦਰਤੀ ਹੁੰਦਾ ਕਿ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਜਿਹੜੀ ਵਿਕਰੀ ਜ਼ਿਆਦਾ ਹੁੰਦੀ ਹੈ।
ਹਾਂਜੀ, ਹਾਂ, ਉਹ ਇੱਕ ਦਿਨ ਪਹਿਲੇ ਜ਼ਿਆਦਾ ਹੁੰਦੀ ਹੈ ਅਤੇ ਇਸ ਟਾਈਮ ਕੋਈ ਜਿਹੜਾ ਕੋਈ ਰਹਿ ਰੂ ਗਿਆ, ਉਹੀ ਮਤਲਬ ਹੋ ਸਕਦਾ।
ਠੀਕ ਹੈ,
ਬਾਕੀ ਕੱਲ੍ਹ ਬਹੁਤ ਵਧੀਆ ਰਿਹਾ, ਮਤਲਬ ਇਸ ਤਰ੍ਹਾਂ ਵਧੀਆ ਤਿਉਹਾਰ ਰਿਹਾ, ਕੋਈ ਹਿਸਾਬ ਨਹੀਂ।
ਠੀਕ ਹੈ ਜੀ, ਠੀਕ।
ਹਾਂ।
ਹੋਰ ਵੀ ਸਾਡੀ ਭੈਣ ਆ ਇੱਕ, ਉਹ ਵੀ ਬੈਠੀ ਹੋਈ ਆ ਰੱਖੜੀ ਦਾ ਸਟਾਲ ਸਜਾ ਕੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਇਸ ਵਾਰ ਕਿਸ ਤਰ੍ਹਾਂ ਦਾ ਤਿਉਹਾਰ ਰਿਹਾ ਰੱਖੜੀ ਦਾ?
ਬਹੁਤ ਵਧੀਆ, ਬਹੁਤ ਵਧੀਆ ਰਿਹਾ।
ਬਹੁਤ ਵਧੀਆ।
ਕਿੰਨਾ ਸਮਾਨ ਸੀਗਾ ਸਾਡਾ, ਸਾਰਾ ਵਿਕ ਗਿਆ, ਥੋੜਾ ਹੀ ਰਹਿ ਗਿਆ ਬਸ।
ਅੱਛਾ ਜੀ, ਕਹਿਣ ਦਾ ਮਤਲਬ ਤੁਹਾਡਾ ਕਾਰੋਬਾਰ ਜਿਹੜਾ ਇਸ ਵਾਰ ਰੱਖੜੀ ਦਾ ਬਹੁਤ ਬਹੁਤ ਵਧੀਆ ਰਿਹਾ।
ਹਾਂਜੀ, ਕੱਲ੍ਹ ਸਹੀ ਹੈ, ਹਾਂਜੀ, ਬਹੁਤ ਵਧੀਆ
ਸੋ ਗੁਰਦਾਸਪੁਰ ਦੇ ਮੇਨ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਰੱਖੜੀ ਦਾ ਜਿਹੜਾ ਵਾ ਅੱਧਾ ਦਿਨ ਲੰਘਣ ਦੇ ਬਾਵਜੂਦ ਉਸੇ ਤਰ੍ਹਾਂ ਰੱਖੜੀ ਦੀਆਂ ਜਿਹੜੀਆਂ ਤਾਂਘਾਂ ਲੱਗੀਆਂ ਹੋਈਆਂ ਨੇ। ਰੱਖੜੀ ਜਿਹੜੀ ਆ ਪੂਰੀ ਤਰ੍ਹਾਂ ਜਿਹੜੀ ਉਸੇ ਤਰ੍ਹਾਂ ਹੀ ਸਜੀ ਹੋਈ ਆ, ਪਰ ਬਾਜ਼ਾਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਜਿਹੜੀ ਰੌਣਕ ਆ ਉਹ ਟਾਵੀਂ ਟਾਵੀਂ ਜਿਹੜੀ ਆ ਉਹ ਨਜ਼ਰ ਆ ਰਹੀ ਆ। ਦੁਕਾਨਦਾਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਬਾਜ਼ਾਰ 'ਚ ਇਸ ਵਾਰ ਕੋਈ ਰਸ਼ ਨਹੀਂ ਨਜ਼ਰ ਆ ਰਿਹਾ ਇੰਨਾ ਜ਼ਿਆਦਾ।
ਹਾਂਜੀ ਵੀਰ ਜੀ, ਰਸ਼ ਤਾਂ ਨਹੀਂ ਨਜ਼ਰ ਆ ਰਿਹਾ ਕਿਉਂਕਿ ਅੱਧੇ ਨਾਲੋਂ ਗੁਰਦਾਸਪੁਰ ਤੇ ਬਾਹਰ ਬੈਠਾ।
ਅੱਛਾ ਜੀ, ਫੋਰਨ ਚਲ ਗਿਆ ਹੋਇਆ।
ਹੋਰ।
ਠੀਕ ਹੈ ਜੀ।
ਤੇ ਹੁਣ ਗਾਹਕ ਕਿੰਨਾ ਕੁ
ਕਿਵੇਂ ਦਾ ਰਿਹਾ? ਇੱਕ ਦਿਨ ਪਹਿਲਾਂ ਤੇ ਕਾਫੀ ਵਿਕਰੀ ਹੋਈ ਤੇ ਕਿਵੇਂ ਦਾ ਰਿਹਾ ਤਿਉਹਾਰ ਕੁੱਲ?
ਹਾਂਜੀ। ਹਾਂਜੀ। ਤਿਉਹਾਰ ਠੀਕ ਹੀ ਰਿਹਾ ਹੁਣ।
ਠੀਕ ਹੀ ਰਿਹਾ।
ਹਾਂਜੀ ਹਾਂਜੀ, ਜ਼ਿਆਦਾ ਆਨਲਾਈਨ ਹੀ ਕੰਮ ਆ, ਤੁਹਾਨੂੰ ਪਤਾ ਹੀ ਆ, ਆਨਲਾਈਨ ਜ਼ਿਆਦਾ।
ਹਰ ਦੁਕਾਨਦਾਰ ਦੀ ਜ਼ੁਬਾਨ ਤੇ ਇਹੀ ਗੱਲ ਆ ਕਿ ਆਨਲਾਈਨ ਦਾ ਕਰਕੇ ਜਿਹੜਾ ਵਾ ਇਹ ਕਾਰੋਬਾਰ ਜਿਹੜੇ ਪ੍ਰਭਾਵਿਤ ਹੋਏ ਨੇ।
ਹਾਂਜੀ ਹਾਂਜੀ, ਆਨਲਾਈਨ ਬਹੁਤ ਕਾਰੋਬਾਰ ਹੋ ਗਿਆ ਦਾ ਇਹ ਕਰਕੇ।
ਸੋ ਇੰਨਾ ਜਿਹੜਾ ਵੱਡੀ ਮਾਤਰਾ ਦੇ ਵਿੱਚ ਤੁਹਾਡਾ ਮਾਲ ਬਚ ਗਿਆ ਵਾ, ਇਹਦੇ ਫਿਰ ਕਮਾਈ ਦੀ ਬਜਾਏ ਉਲਟਾ ਸਗੋਂ ਇਹ ਨੁਕਸਾਨ ਆ ਤੁਹਾਡਾ।
ਹਾਂਜੀ ਹਾਂਜੀ।
ਇਹ ਫਿਰ ਪੂਰਾ ਸਾਲ ਸੰਭਾਲਣਾ ਪਊਗਾ।
ਹਾਂਜੀ, ਪੂਰਾ ਸਾਲ ਸੰਭਾਲਣਾ ਪਊ।
ਕੀ ਲੱਗਦਾ ਨਹੀਂ ਕਿ ਪਹਿਲਾਂ ਦੇ ਮੁਕਾਬਲੇ ਚਾਹੇ ਰੱਖੜੀ ਹੋਵੇ, ਦੀਵਾਲੀ ਹੋਵੇ, ਦੁਸਹਿਰਾ ਹੋਵੇ, ਤਿਉਹਾਰ ਫਿੱਕੇ ਪੈਂਦੇ ਜਾ ਰਹੇ ਨੇ?
ਹਾਂਜੀ, ਆਨਲਾਈਨ ਬਹੁਤ ਕੰਮ ਹੋ ਰਿਹਾ, ਜੋ ਵੀ ਕੰਮ ਹੈ ਸਾਰਾ ਆਨਲਾਈਨ ਹੀ ਹੈ।
ਆਨਲਾਈਨ ਦਾ।
ਹਾਂਜੀ ਹਾਂਜੀ, ਆਨਲਾਈਨ ਹੀ।
ਸੋ ਇਹ ਜਿੰਨੇ ਵੀ ਦੁਕਾਨਦਾਰ ਨੇ ਵੱਖੋ-ਵੱਖ, ਇਹਨਾਂ ਦਾ ਕਹਿਣਾ ਕਿ ਜਿਹੜਾ ਕਾਰੋਬਾਰਾਂ ਦੇ ਉੱਪਰ ਫਰਕ ਪਿਆ। ਜਿਵੇਂ ਪਹਿਲਾਂ ਉਹਨਾਂ ਨੇ ਦੱਸਿਆ ਕਿ ਲੰਬਾ ਸਮਾਂ ਜਿਹੜਾ ਗਾਹਕ ਚੱਲਦਾ ਰਹਿੰਦਾ ਹੁੰਦਾ ਸੀ, ਜਿਵੇਂ ਤਿਉਹਾਰ ਕੋਈ ਵੀ ਆਉਂਦਾ ਸੀ, ਉਹ ਤੋਂ ਹਫ਼ਤਾ 2 ਹਫ਼ਤੇ ਪਹਿਲਾਂ ਜਿਹੜਾ ਗਾਹਕ ਆ ਦੁਕਾਨਾਂ ਦੇ ਉੱਪਰ ਚੱਲ ਪੈਂਦਾ ਸੀ, ਬਾਜ਼ਾਰਾਂ ਦੇ ਵਿੱਚ ਜਿਹੜੀ ਚਹਿਲ ਪਹਿਲ ਜਿਹੜੀ ਉਹ ਸ਼ੁਰੂ ਹੋ ਜਾਂਦੀ ਸੀ। ਤੇ ਜੇਕਰ ਇਸ ਵਾਰ ਦੀ ਗੱਲ ਕੀਤੀ ਜਾਵੇ ਤੇ ਜਿੱਥੇ ਮਈ, ਜੂਨ, ਜੁਲਾਈ ਦੇ ਮੰਦੇ ਦੇ ਦੌਰ ਦੇ ਵਿੱਚੋਂ ਦੁਕਾਨਦਾਰਾਂ ਨੂੰ ਨਿਕਲਣ ਤੋਂ ਬਾਅਦ ਜਿਹੜਾ ਪਹਿਲਾ ਤਿਉਹਾਰ ਆਉਂਦਾ ਰੱਖੜੀ ਦਾ, ਰੱਖੜੀ ਦਾ ਤਿਉਹਾਰ ਵੀ ਜਿਹੜਾ ਵਾ ਇਹ ਵੀ ਬਾਜ਼ਾਰ ਦੇ ਵਿੱਚੋਂ ਜਿਹੜਾ ਰਲਿਆ ਮਿਲਿਆ ਜਿਹਾ ਹੁੰਗਾਰਾ ਨਜ਼ਰ ਆ ਰਿਹਾ। ਦੁਕਾਨਦਾਰਾਂ ਦੀਆਂ ਜਿਹੜੀਆਂ ਰੱਖੜੀਆਂ ਨੇ, ਮਾਲ ਕਾਫੀ ਜਿਹੜਾ ਵੱਧ ਚੁੱਕਾ। ਦੁਕਾਨਦਾਰਾਂ ਦਾ ਕਹਿਣਾ ਕਿ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਨਾ ਤਾਂ ਰਿਸ਼ਤਿਆਂ ਦੇ ਵਿੱਚ ਉਹ ਗੱਲਾਂ ਰਹੀਆਂ ਨੇ, ਰਿਸ਼ਤਿਆਂ ਦੇ ਵਿੱਚ ਵੀ ਖੜੋਤ ਆ ਚੁੱਕੀ ਹੈ, ਕਿਉਂਕਿ ਜਿਹੜੇ ਮੋਬਾਈਲ ਫੋਨ ਨੇ ਇਹ ਰਿਸ਼ਤਿਆਂ ਨੂੰ ਖਾ ਚੁੱਕੇ ਨੇ। ਤੇ ਉੱਥੇ ਹੀ ਜਿਹੜੀ ਆਨਲਾਈਨ ਸ਼ੌਪਿੰਗ ਆ, ਆਨਲਾਈਨ ਸ਼ੌਪਿੰਗ ਦਾ ਕਾਰਨ ਵੀ ਜਿਹੜਾ ਵਾ ਕਾਰੋਬਾਰ ਦੁਕਾਨਦਾਰਾਂ ਦੇ ਜਿਹੜੇ ਪ੍ਰਭਾਵਿਤ ਹੋਏ ਨੇ। ਸੋ ਕੁੱਲ ਮਿਲਾ ਕੇ ਰੱਖੜੀ ਦਾ ਜਿਹੜਾ ਇਸ ਵਾਰ ਦਾ ਤਿਉਹਾਰ ਹੈ, ਇਹ ਪਹਿਲਾਂ ਦੇ ਮੁਕਾਬਲੇ ਜਿਹੜਾ ਵਾ ਦੁਕਾਨਦਾਰਾਂ ਦੇ ਕਹਿਣ ਅਨੁਸਾਰ ਕਾਫੀ ਫਿੱਕਾ ਜਿਹੜਾ ਵਾ ਉਹ ਨਜ਼ਰ ਆ ਰਿਹਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।